ਜੇਕਰ ਤੁਹਾਡਾ ਸਿਮ ਅਚਾਨਕ ਬੰਦ ਹੋ ਜਾਂਦਾ ਹੈ ਤਾਂ ਇਸ ਨੂੰ ਹਲਕੇ ਦੇ ਵਿੱਚ ਨਾ ਲਓ, ਕਿਉਂਕਿ ਇਹ ਸਾਈਬਰ ਠੱਗਾਂ ਦੀ ਚਾਲ ਹੋ ਸਕਦੀ ਹੈ। ਤਾਂ ਸਾਈਬਰ ਠੱਗ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਇੱਕ ਦਿਨ ਦੇ ਵਿੱਚ ਹੀ ਤੁਹਾਡੀ ਸਿਮ ਨੂੰ ਪੋਰਟ ਕਰਵਾ ਸਕਦੇ ਨੇ। ਤੁਹਾਡਾ ਨੰਬਰ ਬੰਦ ਹੋ ਜਾਵੇਗਾ, ਪਰ ਤੁਹਾਡੇ ਜਾਣਕਾਰਾਂ ਨੂੰ ਮੈਸੇਜ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡੇ ਨਾਮ ਤੇ ਪੈਸੇ ਦੀ ਮੰਗ ਕੀਤੀ ਜਾਵੇਗੀ। ਐਸਾ ਹੀ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ। ਹਾਲਾਂਕਿ ਮਾਮਲੇ ਦੇ ਵਿੱਚ ਅਜੇ ਤੱਕ ਕੋਈ ਨੁਕਸਾਨ ਦੀ ਖਬਰ ਤਾਂ ਨਹੀਂ ਹੈ, ਕਿਉਂਕਿ ਲੋਕ ਜਾਗਰੂਕ ਸਨ, ਸਾਈਬਰ ਠੱਗਾਂ ਦੇ ਝਾਂਸੇ ਦੇ ਵਿੱਚ ਆਉਣ ਤੋਂ ਬਚ ਗਏ ਨੇ। ਸਦਰ ਬਾਜ਼ਾਰ ਦੇ ਵਿੱਚ ਇੱਕ ਮਨਿਆਰੇ ਦੀ ਦੁਕਾਨ ਕਰਨ ਵਾਲੇ ਰਕੇਸ਼ ਕੁਮਾਰ, ਜਿਸ ਦਾ ਇਹ ਕਹਿਣਾ ਹੈ ਕਿ ਬੀਤੇ ਸ਼ੁੱਕਰਵਾਰ ਨੂੰ ਅਚਾਨਕ ਸਿਮ ਬੰਦ ਹੋ ਜਾਂਦਾ ਹੈ। ਅਗਲੇ ਦਿਨ ਸ਼ਨੀਵਾਰ ਨੂੰ ਜਦ ਕੰਪਨੀ ਦੇ ਦਫ਼ਤਰ 'ਚ ਜਾਂਦਾ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਦੀ ਸਿਮ ਪੋਰਟ ਹੋ ਚੁੱਕੀ ਹੈ, ਜੋ ਕਿ ਵੋਡਾਫੋਨ ਆਈਡੀਆ ਕੰਪਨੀ 'ਚ ਪੋਰਟ ਹੋਈ ਹੈ। ਉਸਨੇ ਨਾ ਕਦੇ ਜੀਓ ਕੰਪਨੀ ਨੂੰ ਪੋਰਟ ਕਰਨ ਦੀ ਦਰਖਾਸਤ ਦਿੱਤੀ ਤੇ ਨਾ ਹੀ ਪੋਰਟ ਕਰਵਾਉਣਾ ਚਾਹੁੰਦਾ ਸੀ। ਇਸ ਦੇ ਲਈ ਉਸ ਦਾ ਹੈਰਾਨ ਹੋਣਾ ਤਾਂ ਸੁਭਾਵਿਕ ਹੀ ਸੀ। ਜਦ ਵੋਡਾਫੋਨ ਕੰਪਨੀ ਦੇ ਦਫ਼ਤਰ ਗਿਆ ਤਾਂ ਪਤਾ ਲੱਗਾ ਕਿ ਉਸ ਦੀ ਸਿਮ ਯੂਪੀ ਦੇ ਵਿੱਚ ਕਿਸੇ ਨਿਤੇਸ਼ ਕੁਮਾਰ ਦੇ ਵਿਅਕਤੀ ਵੱਲੋਂ ਪੋਰਟ ਕਰਵਾਈ ਗਈ। ਦੋਹਾਂ ਵਿੱਚੋਂ ਕੋਈ ਵੀ ਕੰਪਨੀ ਉਸ ਨੂੰ ਇਹ ਨਹੀਂ ਦੱਸ ਸਕੀ ਕਿ ਬਿਨਾਂ ਉਸ ਦੀ ਇਜਾਜ਼ਤ ਦੇ, ਬਿਨਾਂ ਉਸ ਦੇ ਅੰਗੂਠੇ ਦੇ, ਬਿਨਾਂ ਉਸ ਦੇ ਆਧਾਰ ਕਾਰਡ ਦੇ ਉਸ ਦਾ ਸਿਮ ਪੋਰਟ ਕਿਵੇਂ ਹੋਇਆ। ਤਾਂ ਦੱਸਿਆ ਜਾ ਰਿਹਾ ਹੈ ਕਿ ਉਸਨੇ ਉਸ ਵੇਲੇ ਤਾਂ ਹੋਰ ਨੰਬਰ ਇਸ਼ੂ ਕਰਵਾ ਲਿਆ, ਪਰ ਉਸਦੇ ਪੁਰਾਣੇ ਨੰਬਰ ਤੋਂ ਉਸਦੇ ਗ੍ਰਾਹਕਾਂ ਨੂੰ ਉਸਦੇ ਨਾਂ ਤੇ ਪੈਸੇ ਮੰਗੇ ਜਾ ਰਹੇ ਸਨ। ਉਸਦੇ ਬੈਂਕ ਖਾਤੇ ਵੀ ਛੇੜਛਾੜ ਦੀ ਕੋਸ਼ਿਸ਼ ਹੋ ਰਹੇ ਸਨ ਤੇ ਉਸਦੇ ਬੈਂਕ ਖਾਤਿਆਂ ਦੇ ਨਾਲ ਵੀ ਛੇੜਛਾੜ ਦੀ ਕੋਸ਼ਿਸ਼ ਹੋ ਰਹੀ ਸੀ। ਹਾਲਾਂਕਿ ਪੈਸੇ ਮੰਗਣ ਵਾਲਿਆਂ ਦੇ ਝਾਂਸੇ ਦੇ ਵਿੱਚ ਉਹਨਾਂ ਦਾ ਕੋਈ ਗ੍ਰਾਹਕ ਨਹੀਂ ਆਇਆ ਤੇ ਨਾ ਹੀ ਉਸਦੇ ਬੈਂਕ ਖਾਤੇ ਦੇ ਵਿੱਚੋਂ ਕੋਈ ਪੈਸਾ ਸੀ, ਜਿਸ ਕਾਰਨ ਠੱਗੀ ਹੋਣ ਤੋਂ ਬਚ ਗਏ ਨੇ। ਦੂਜੇ ਬੈਂਕ ਖਾਤੇ ਦੇ ਵਿੱਚੋਂ ਪੈਸੇ ਜਾ ਕੇ ਉਸਨੇ ਭੁਗਤਾਨ ਦੇ ਲਈ ਰੋਕ ਲਗਵਾ ਦਿੱਤੀ ਹੈ। ਤਾਂ ਦੱਸ ਦਈਏ ਕਿ ਜਿੱਥੇ ਇਹ ਖਤਰਨਾਕ ਸੰਕੇਤ ਹੈ, ਬਿਨਾਂ ਕਿਸੇ ਦੀ ਇਜਾਜ਼ਤ ਤੇ ਉਸ ਦਾ ਸਿਮ ਪੋਰਟ ਕਰਵਾ ਲੈਣਾ। ਉਸਨੇ ਦੱਸਿਆ ਕਿ ਜਦ ਸ਼ਿਕਾਇਤ ਲੈ ਕੇ ਸਾਈਬਰ ਕ੍ਰਾਈਮ ਦਫ਼ਤਰ ਜਾਂਦਾ ਹੈ ਤਾਂ ਉਹ ਕੰਪਲੇਂਟ ਲਿਖਣ ਤੋਂ ਇਨਕਾਰ ਕਰ ਦਿੰਦੇ ਨੇ, ਕਿਉਂਕਿ ਕੋਈ ਠੱਗੀ ਜਾਂ ਨੁਕਸਾਨ ਤਾਂ ਫਿਲਹਾਲ ਨਹੀਂ ਹੋਇਆ, ਪਰ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਉਸ ਦੀ ਸਿਮ ਕਿਵੇਂ ਪੋਰਟ ਹੁੰਦੀ ਹੈ। ਉਸਨੇ ਦੱਸਿਆ ਕਿ ਪੋਰਟ ਕਰਵਾਉਣ ਵਾਲਾ ਫੋਨ ਚੁੱਕਦਾ ਨਹੀਂ, ਸਿਰਫ WhatsApp ਤੇ ਹੀ ਗੱਲ ਕਰਦਾ ਹੈ। ਪਰ ਉਸਨੇ ਆਪਣੇ ਜਾਣਕਾਰਾਂ ਤੇ ਗ੍ਰਾਹਕਾਂ ਨੂੰ ਕਹਿ ਦਿੱਤਾ ਹੈ ਕਿ ਜੇਕਰ ਪੁਰਾਣੇ ਨੰਬਰ ਤੋਂ ਕੋਈ ਫੋਨ ਜਾਂ ਮੈਸੇਜ ਆਵੇ ਤਾਂ ਸਾਵਧਾਨ ਰਹੋ ਤੇ ਕੋਈ ਭੁਗਤਾਨ ਨਾ ਕਰੋ।
ਮੇਰਾ ਨਾਂ ਚੰਦਨ ਕੁਮਾਰ ਆ। ਸ਼ੁੱਕਰਵਾਰ ਰਾਤ ਨੂੰ ਮੇਰੀ ਸਿਮ ਚਲਦੀ ਚਲਦੀ ਜੀਓ ਦੀ ਬੰਦ ਹੋ ਗਈ ਆ ਤੇ ਅਗਲੇ ਦਿਨ ਮੈਂ ਫਿਰ ਜੀਓ ਆਫਿਸ ਗਿਆ, ਉਹ ਕਹਿੰਦੇ ਆ ਪੋਰਟ ਹੋ ਚੁੱਕੀ ਆ ਉਸ VI ਚ। ਮੈਂ VI ਚ ਗਿਆ, ਉਹ ਕਹਿੰਦੇ ਕਿਸੇ ਨੇ ਤੁਹਾਡੇ ਯੂਪੀ UC code ਲੈ ਕੇ ਤੇ ਇਹਨੂੰ ਪੋਰਟ ਕਰਾ ਲਿਆ ਤੇ ਉਹ ਕਿਸੇ ਯੂਪੀ ਦੇ ਨੰਬਰ ਤੇ ਬੋਲ ਰਹੀ ਆ ਉੱਥੇ। ਤੇ ਮੈਂ ਜਦੋਂ ਉਹਨਾਂ ਨੇ ਕਿਹਾ ਬੰਦ ਕਰ ਦਿਓ, ਉਹ ਕਹਿੰਦੇ ਆ ਬੰਦ ਨਹੀਂ ਹੋਣੀ, ਉਹਦੇ ਨਾਂ ਤੇ ਬੋਲ ਰਹੀ ਆ। ਤਾਂ ਸੋ ਇਸ ਤੋਂ ਬਾਅਦ ਉਹ ਸਾਡੇ ਕਿਸੇ ਕਸਟਮਰ ਨੂੰ ਫੋਨ ਆਏ ਆ, ਉਹ ਉਹਨਾਂ ਕੋਲ ਪੈਸੇ ਦੀ ਮੰਗ ਕਰ ਰਿਹਾ ਵਾ, 2000 ਜਾਂ 5000। ਸੋ ਮੈਂ ਇਹੀ ਚਾਹੁੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤਾ ਜਾਏ, ਨਾਲ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਸਿਮ ਪੋਰਟ ਕਿੱਦਾਂ ਹੋ ਗਈ, ਜਦ ਮੈਂ ਨਾ ਕੋਈ ਅੰਗੂਠਾ ਲਾਇਆ, ਨਾ ਕੋਈ ਕੁਛ, ਤੇ ਇਹ ਪੋਰਟ ਕਿੱਦਾਂ, ਮੈਨੂੰ ਇਹਦਾ ਇਨਸਾਫ ਦਿੱਤਾ ਜਾਏ। ਸੋ ਮੈਂ ਇਹੀ ਕਹਿੰਦਾ ਕਿ ਮੇਰੀ ਸਿਮ ਨੂੰ ਬੰਦ ਕਰ ਦਿੱਤੇ, ਕੱਲ੍ਹ ਨੂੰ ਕਿਸੇ ਨਾਲ ਵੀ ਕੋਈ ਉਹ ਫਰੋਡ ਹੋ ਸਕਦਾ, ਉਹਦਾ ਜ਼ਿੰਮੇਵਾਰ ਮੈਂ ਨਹੀਂ ਹੋਵਾਂਗਾ।
ਹੋਣ ਤੋਂ ਪਹਿਲਾਂ ਤੁਹਾਨੂੰ ਜੀਓ ਵੱਲੋਂ ਕੋਈ ਮੈਸੇਜ ਜਾਂ ਕੋਈ?
ਜੀਓ ਵੱਲੋਂ ਪਹਿਲਾਂ ਮੈਨੂੰ ਇਹੀ ਆਇਆ ਸੀ ਇੱਕ ਕਿ ਤੁਸੀਂ ਆਪਣੀ ਸਿਮ ਕਿਉਂ ਪੋਰਟ ਕਰਾਉਣਾ ਚਾਹੁੰਦੇ ਹੋ? ਮੈਂ ਕਿਹਾ ਮੈਂ ਕੋਈ ਪੋਰਟ ਦਾ ਮੈਸੇਜ ਨਹੀਂ ਪਾਇਆ। ਉਸ ਤੋਂ ਬਾਅਦ ਉੱਥੇ ਕੈਂਸਲ ਦੀ ਰਿਕੁਐਸਟ ਕੀਤੀ ਹੈ ਮੈਂ, ਤੇ ਉਹ ਕਹਿੰਦੇ ਤੇ ਤੁਹਾਡੀ ਸਿਮ ਪੋਰਟ ਰਿਕੁਐਸਟ ਨੂੰ ਐਕਸੈਪਟ ਕਰ ਲਿਆ, ਕੈਂਸਲ ਹੋ ਗਈ। ਤੇ ਉਸ ਤੋਂ ਬਾਅਦ ਪਰ ਫਿਰ ਵੀ ਸ਼ੁੱਕਰਵਾਰ ਸਿਮ ਮੇਰੀ ਬੰਦ ਹੋ ਗਈ ਹੈ।
ਕੀ ਫੋਨ ਤੇ ਕੀ ਮਹਿਸੂਸ ਹੋਇਆ? ਸਿਮ ਹੀ ਬੰਦ ਹੋ ਗਈ?
ਸਿਮ ਦੇ ਟਾਵਰ ਹੀ ਉੜ ਗਏ। ਸਿਮ ਮੈਂ ਕਿਹਾ ਸ਼ਾਇਦ ਸਿਮ ਕਿਸੇ ਵੇਲੇ ਬੰਦ ਹੋ ਜਾਂਦੀ, ਮੈਂ ਦੂਜੇ ਫੋਨ 'ਚ ਪਾ ਵੇਖਿਆ ਤਾਂ ਵੀ ਨਹੀਂ ਚੱਲੀ। ਤੇ ਅਗਲੇ ਦਿਨ ਮੈਂ ਸ਼ਨੀਵਾਰ ਸਵੇਰੇ ਜੀਓ ਆਫਿਸ ਗਿਆ। ਪਹਿਲਾਂ ਕਹਿੰਦੇ 11:30 ਵਜੇ ਆਇਓ, ਫਿਰ 11:30 ਵਜੇ ਮੈਂ ਗਿਆ ਉੱਥੇ, ਅਤਰਾ ਅਤਰਾ ਕੋਈ ਹੈ ਨਹੀਂ ਸੀ। ਉਹਨਾਂ ਮੈਨੂੰ ਕਿਹਾ ਕਿ ਤੁਹਾਡੀ ਸਿਮ VI 'ਚ ਪੋਰਟ ਹੋ ਗਈ। ਫਿਰ ਉਸ ਤੋਂ ਬਾਅਦ VI ਦਫ਼ਤਰ ਗਿਆ, ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਸਿਮ ਉਹ 'ਚ ਪੋਰਟ ਹੋ ਗਈ ਹੈ।
ਕੋਈ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕਿਹਦੇ ਨਾਂ ਤੇ ਪੋਰਟ ਹੋਈ ਹੈ?
ਕੋਈ ਨਿਤੇਸ਼ ਜਾਂ ਨਰੇਸ਼ ਕੁਮਾਰ ਏਦਾਂ ਕੋਈ ਯੂਪੀ ਵਾਲੇ ਦੱਸ ਰਹੇ ਕਿ ਉਹਦੇ ਨਾਂ ਤੇ ਪੋਰਟ ਹੋਈ ਹੈ।
ਤੁਸੀਂ ਉਹਨੂੰ ਫੋਨ ਕੀਤਾ ਕਿੱਦਾਂ?
ਉਹ ਫੋਨ ਜਾਂ ਪਹਿਲਾਂ ਉੱਦਾਂ ਜਾ ਰਹੀਆਂ ਕਾਲਿੰਗ, ਕਿਸੇ ਦੀ ਕਾਲਿੰਗ ਨਹੀਂ ਉਠਾ ਰਿਹਾ, ਉਹਦਾ WhatsApp ਤੇ ਉਹ ਗੱਲ ਕਰ ਰਿਹਾ ਪ੍ਰੋਪਰਲੀ।
ਸਿਮ ਪੋਰਟ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ, ਪ੍ਰੋਸੀਜਰ ਹੁੰਦਾ ਹੈ, 3 ਦਿਨ ਘੱਟੋ ਘੱਟ ਲੱਗ ਜਾਂਦੇ ਆ। ਤੁਹਾਡੀ ਇੱਕ ਦਿਨ ਚ ਕਿੱਦਾਂ ਪੋਰਟ ਹੋ ਗਈ? ਤੁਸੀਂ ਕੰਪਨੀ ਨੂੰ ਪੁੱਛਿਆ ਨਹੀਂ ਇਸ ਬਾਰੇ?
ਸਰ, ਕੰਪਨੀ ਨੂੰ ਕੋਈ ਵੀ ਨਹੀਂ ਮੈਂ ਪੁੱਛਿਆ, ਉਹਨਾਂ ਨੂੰ ਬਸ ਇਹੀ ਪੁੱਛਿਆ ਉਹਨਾਂ ਕਿ VI 'ਚ ਪੋਰਟ ਹੋ ਗਈ ਤੇ VI ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ। ਫਿਰ ਮੈਂ ਆਪਣੇ ਖਾਤੇ ਖੂਤੇ ਉੱਧਰ ਚਲ ਗਿਆ ਚੇਂਜ ਕਰਾ ਕੇ, ਮੇਰੇ ਉੱਥੇ ਨਾ ਕਿਤੇ ਫਰੋਡ ਨਾ ਹੋ ਜੇ। ਕੋਈ ਨਹੀਂ, ਉਸ ਤਰ੍ਹਾਂ ਜਿੱਦਾਂ ਪੁਰਾਣੇ ਨੰਬਰ ਤੋਂ ਕਾਲ ਨਹੀਂ ਆ ਰਹੀ, WhatsApp message ਕਰ ਰਿਹਾ ਕਿ ਜਿੱਦਾਂ ਪਰਸਨਲ ਮੇਰੇ ਕਿਤੇ ਵੀ ਦਿੱਤੇ ਹੋਏ ਲਿੰਕ ਆ, ਉਹਨਾਂ ਨੂੰ ਮੈਸੇਜ ਕਰ ਰਿਹਾ ਕਿ 500 ਕਰ ਦਿਓ ਸਕੈਨਰ ਤੇ ਜਾਂ 2000 ਚਾਹੀਦੇ ਆ, ਇਸ ਤਰ੍ਹਾਂ ਦੇ ਉਹ ਫਰੋਡ ਕਰ ਰਿਹਾ।
ਅੱਛਾ, ਤੁਹਾਡੇ ਕੰਟੈਕਟ ਨੂੰ ਉਹ ਕਾਲ ਕਰਕੇ WhatsApp ਤੇ ਮੈਸੇਜ ਭੇਜ ਰਿਹਾ ਕਿ ਪੈਸੇ ਭੇਜੋ?
ਹਾਂਜੀ।
ਤੁਹਾਨੂੰ ਲੱਗਦਾ ਕਿ ਫਰਾਡ ਹੋ ਸਕਦਾ ਹੈ?
ਹਾਂਜੀ।
ਸਾਈਬਰ ਕ੍ਰਾਈਮ ਚ ਗਏ ਹੋ ਤੁਸੀਂ?
ਹਾਂਜੀ, ਸਵੇਰੇ ਗਏ, ਪਰ ਉਹ ਕਹਿੰਦੇ ਅਸੀਂ ਸਾਡੇ ਕੋਲ ਜਿੰਨੀ ਦੇਰ ਡਿਟੇਲ ਨਹੀਂ ਹੋਣੀ ਤਾਂ ਅਸੀਂ ਫਰੋਡ ਨਹੀਂ ਕਰ, ਉਹ ਕੰਪਲੇਨ ਨਹੀਂ ਕਰ ਸਕਦੇ ਕਿਉਂਕਿ ਸਿਮ
ਪੇਮੈਂਟ ਨਾ ਕੀਤੀ ਹੋਏ ਕਿਸੇ ਨੇ ਫਰਾਡ ਦੀ, ਉਨੀ ਦੇਰ ਕੁਝ ਨਹੀਂ ਕਰ ਸਕਦੇ।
ਹਾਂਜੀ, ਤੇ ਮੰਗ ਇਹੀ ਹੈ ਕਿ ਕੱਲ੍ਹ ਨੂੰ ਕਿਸੇ ਨਾਲ ਵੀ ਆ ਹੋ ਸਕਦਾ ਫਰੋਡ, ਤੇ ਇਸ ਦਾ ਇਨਸਾਫ ਦਿੱਤਾ ਜਾਵੇ। ਮੇਰੇ ਪੁੱਛੇ ਬਿਨਾਂ ਸਿਮ ਕਿੱਦਾਂ ਪੋਰਟ ਹੋ ਗਈ, ਇੱਦਾਂ ਕਿਸੇ ਦੀ ਵੀ ਹੋ ਸਕਦੀ ਹੈ ਕੱਲ੍ਹ ਨੂੰ। ਪਰਸਨਲ ਕੰਟੈਕਟ ਨੰਬਰ ਮੇਰੇ ਕਿੱਦਾਂ ਚੱਲ ਗਏ ਉੱਥੇ?
ਕੁਮਾਰ ਭਾਜੀ ਮੇਰਾ ਨਾਂ। ਇਹ ਮੇਰੇ ਬੇਟੇ ਦੀ ਸਿਮ ਨਾ ਸ਼ੁੱਕਰਵਾਰ ਰਾਤ ਬੰਦ ਹੋ ਗਈ ਚਲਦੀ ਚਲਦੀ, ਤੇ ਇਹਦੇ ਨਾਲ ਸਾਡੇ ਜਿਹੜੇ ਕਸਟਮਰ ਹੈ ਨਾ, ਬੰਦ ਹੋਣ ਨਾਲ ਅਸੀਂ ਉੱਥੇ ਦਫ਼ਤਰ ਗਏ ਤੇ ਦਫ਼ਤਰ ਵਾਲਿਆਂ ਨੇ ਸਾਡੀ ਸਿਮ ਇਹਨਾਂ ਨੇ ਕਿਹਾ ਤੇ ਪੋਰਟ ਹੋ ਗਈ ਆ। ਪਹਿਲੇ ਨੰਬਰ ਸਾਡੀ ਇਹ ਸਿਮ ਪੋਰਟ ਹੋ ਕਿੱਦਾਂ ਗਈ, ਜਦ ਕਿ ਅਸੀਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੂਫ ਨਹੀਂ ਦਿੱਤਾ, ਕੋਈ ਆਪਣਾ ਅੰਗੂਠਾ ਨਹੀਂ ਲਗਾਇਆ। ਨੰਬਰ 2 ਤੇ ਇਹ ਵਾ, ਇਹ ਜਿਸ ਤਰ੍ਹਾਂ ਸਾਡੇ ਨੰਬਰ, ਕੰਟੈਕਟ ਨੰਬਰ ਸਭ ਚੱਲ ਗਿਆ ਉਹਨਾਂ ਕੋਲ, ਉਹ ਸਾਡੇ ਕਸਟਮਰ ਨੂੰ ਖਰਾਬ ਕਰਦੇ ਪਏ ਨੇ, ਉਹਨਾਂ ਕੋਲ ਮੰਗ ਕਰਦੇ ਪਏ ਨੇ ਮੈਸੇਜ ਕਰਕੇ ਕਿ ਸਾਨੂੰ ਪੈਸੇ ਦਿੱਤੇ ਜਾਣ। ਮੈਂ ਕਹਿੰਦਾ ਕਿ ਕੋਈ ਵੀ ਝਾਂਸੇ 'ਚ ਆ ਸਕਦਾ ਵਾ, ਤੇ ਇਹ ਕਿ ਜਿਹੜਾ ਸਾਨੂੰ ਦੱਸਿਆ ਜਾਏ ਵੀ ਇਹ ਸਿਮ ਕਿੱਦਾਂ ਪੋਰਟ ਹੋ ਗਈ, ਜਦ ਕਿ ਇਹ ਪੋਰਟ ਹੋ ਨਹੀਂ ਸਕਦੀ ਇੰਨੀ ਜਲਦੀ, ਘੱਟ ਤੋਂ ਘੱਟ ਇੱਕ ਮਹੀਨਾ ਲੱਗਦਾ ਪੋਰਟ ਹੋਣ 'ਚ ਵੀ।
ਤੁਹਾਡੇ ਕਸਟਮਰ ਨੂੰ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ, ਉਹੀ ਨੰਬਰ ਤੋਂ ਮੈਸੇਜ ਕਰ
ਉਸੇ ਨੰਬਰ ਤੋਂ ਮੈਸੇਜ ਆ ਰਿਹਾ, ਉਸੇ ਨੰਬਰ ਤੋਂ ਹੀ ਮੰਗ ਕਰ ਰਿਹਾ ਵਾ। ਨਵਾਂ ਨੰਬਰ ਲੈ ਲਿਆ ਜੀ ਬੇਟੇ ਨੇ। ਮੈਸੇਜ ਆਪਣਾ ਚੰਦਰ ਕੁਮਾਰ, ਇਹਦਾ ਨਾਂ ਦੱਸ ਰਿਹਾ ਜੀ, ਉਹ ਆਪਣਾ ਨਾਮ ਚੰਦਰ ਕੁਮਾਰ ਦੱਸ ਰਿਹਾ ਵਾ।
ਕੀ ਮੰਗ ਹੈ ਹੁਣ?
ਮੰਗ ਇਹੀ ਆ ਕਿ ਇਹ ਪਤਾ ਕੀਤਾ ਜਾਏ, ਸਾਨੂੰ ਦੱਸਿਆ ਜਾਏ ਕਿ ਇਹ ਪੋਰਟ ਕਿੱਦਾਂ ਹੋ ਗਈ ਆ, ਇਹ ਕੰਪਨੀ ਵਾਲਿਆਂ ਨੂੰ ਪੁੱਛਿਆ ਜਾਏ ਇਹਨਾਂ ਨੂੰ, ਤੇ ਨਾ ਹੀ ਸਾਡੀ ਕੋਈ ਕੰਪਲੇਂਟ ਕਿਤੇ ਹੋ ਰਹੀ ਆ, ਨਾ ਸਾਈਬਰ ਸੈੱਲ ਲੈ ਰਹੇ ਆ ਤੇ ਨਾ ਹੀ ਕੋਈ ਦੂਸਰੇ ਲੈ ਰਹੇ।
ਫਰਾਡ ਹੋਣ
ਕੱਲ੍ਹ ਨੂੰ ਕੁਝ ਫਰਾਡ ਵੀ ਹੋ ਸਕਦਾ ਵਾ, ਇਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਫਰਾਡ ਹੋ ਜਾਂਦਾ ਕਿਸੇ ਨਾਲ? ਤੇ ਐਸੇ ਕਰਕੇ ਬਚਣਾ ਚਾਹੀਦਾ ਇਹਨਾਂ ਕੋਲੋਂ ਤੇ ਸਾਨੂੰ ਦੱਸਿਆ ਜਾਏ ਕਿ ਇਹ ਸਾਡੀ ਕਿਸ ਤਰ੍ਹਾਂ ਹੋ ਗਈ ਹੈ।